Sukhbir Singh Badal ਦੇ ਪੈਰ ਦੀ ਹੋਈ ਸਰਜਰੀ, ਪੀਜੀਆਈ ਚੰਡੀਗੜ੍ਹ ਦੇ ਵਿੱਚ ਦਾਖਲ ਨੇ ਅਕਾਲੀ ਦਲ ਦੇ ਪ੍ਰਧਾਨ। ਡਾਕਟਰ ਦੀ ਸਲਾਹ ਤੇ ਕਰ ਰਹੇ ਨੇ ਆਰਾਮ। ਪ੍ਰਧਾਨਗੀ ਤੋਂ ਅਸਤੀਫੇ ਨੂੰ ਲੈ ਕੇ ਸੁਨੀਲ ਜਾਖੜ ਦਾ ਪਹਿਲਾ ਬਿਆਨ, ਕਿਹਾ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਨਾ ਮਿਲਣਾ ਮੇਰੀ ਨਾਕਾਮੀ, ਮੈਂ ਨਹੀਂ ਚਾਹੁੰਦਾ ਫੇਲੀਅਰ ਦਾ ਧੱਬਾ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦਾ ਸੁਖਜਿੰਦਰ ਰੰਧਾਵਾ ਤੇ ਤਿੱਖਾ ਨਿਸ਼ਾਨਾ, ਬੋਲੇ ਧਮਕੀਆਂ ਮਿਲਣ ਦੀ ਗੱਲ ਹੈ ਸਿਆਸੀ ਸਟੰਟ। ਹਰਿਆਣਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਗੈਂਗਸਟਰ ਜੱਗੂ ਭਗਵਾਨਪੁਰੀਆ। ਭਾਜਪਾ ਨੇ ਚਰਨਜੀਤ ਸਿੰਘ ਚੰਨੀ ਤੇ ਕੁਲਦੀਪ ਢਿੱਲੋਂ ਦੇ ਖਿਲਾਫ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਬਾਜ਼ੀਗਰਾਂ ਨੂੰ ਪੈਸੇ ਦੇਣ ਨੂੰ ਲੈ ਕੇ ਦਿੱਤੀ ਕੰਪਲੇਂਟ। ਚੰਨੀ ਨੇ ਰੱਸੀ ਤੇ ਕਰਤੱਵ ਕਰ ਰਹੀ ਬੱਚੀ ਨੂੰ ਦਿੱਤੇ ਸੀ ਪੈਸੇ। ਅੰਮ੍ਰਿਤਸਰ ਦੇ ਸਾਬਕਾ ਪੁਲਿਸ ਇੰਸਪੈਕਟਰ ਨੇ ਕੀਤੀ ਖੁਦਕੁਸ਼ੀ। ਸੁਖਵਿੰਦਰ ਰੰਧਾਵਾ ਨੇ ਖੁਦ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਕੀਤੀ ਸਮਾਪਤ। ਇੱਕ ਸੀਬੀਆਈ ਕੇਸ ਕਰਕੇ ਚੱਲ ਰਹੇ ਸਨ ਪਰੇਸ਼ਾਨ। ਹੇਟ ਸਪੀਚ ਮਾਮਲੇ ਦੇ ਵਿੱਚ ਹਿੰਦੂ ਆਗੂਆਂ ਤੇ ਐਕਸ਼ਨ। ਲੁਧਿਆਣਾ ਪੁਲਿਸ ਨੇ ਚਾਰ ਹਿੰਦੂ ਆਗੂਆਂ ਦੇ ਖਿਲਾਫ ਦਰਜ ਕੀਤਾ ਮਾਮਲਾ। ਸੋਸ਼ਲ ਮੀਡੀਆ ਤੇ ਭੜਕਾਊ ਪੋਸਟਾਂ ਸ਼ੇਅਰ ਕਰਨ ਦਾ ਇਲਜ਼ਾਮ। ਗੁਰਪ੍ਰੀਤ ਸਿੰਘ ਹਰੀਨੌ ਕਤਲਕਾਂਡ ਦੀ ਜਾਂਚ ਤੇਜ਼। ਫਰੀਦਕੋਟ ਪਹੁੰਚੀ ਐਨਆਈਏ ਦੀ ਟੀਮ। ਕਤਲ ਦੇ ਅੱਤਵਾਦੀ ਕਨੈਕਸ਼ਨ ਦੀ ਕੀਤੀ ਜਾ ਰਹੀ ਹੈ ਜਾਂਚ। ਮਾਮਲੇ ਦੇ ਵਿੱਚ ਅਰਸ਼ਦ ਡਾਲਾ ਅਤੇ ਅੰਮ੍ਰਿਤਪਾਲ ਸਿੰਘ ਵੀ ਨੇ ਨਾਮਜ਼ਦ। ਹੈਦਰਾਬਾਦ ਸ਼ੋਅ ਦੇ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਹੀਂ ਸੱਦ ਸਕਣਗੇ ਦਿਲਜੀਤ ਦੋਸਾਂਝ, ਨਾ ਹੀ ਗਾ ਸਕਣਗੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗੀਤ। ਤੇਲੰਗਾਨਾ ਦੇ ਮਹਿਲਾ ਤੇ ਬਾਲ ਵਿਭਾਗ ਨੇ ਜਾਰੀ ਕੀਤਾ ਨੋਟਿਸ। ਅੰਮ੍ਰਿਤਸਰ 'ਚ ਸਜਾਇਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ ਵਿੱਚ ਹਾਜ਼ਰ ਹੋਈ ਸੰਗਤ। ਕੱਲ੍ਹ ਪਾਏ ਜਾਣਗੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ।
ਦਾਣਾ ਮੰਡੀ ਚੱਬੇਵਾਲ ਤੋਂ news eighteen ਦਾ ਮੈਗਾ ਸ਼ੋਅ ਸ਼ਾਮ ਚਾਰ ਵਜੇ ਲਾਈਵ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਮੋਹਾਲੀ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਦੋ ਧਿਰਾਂ ਦੇ ਝਗੜੇ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਮੋਹਾਲੀ ਦੇ ਪਿੰਡ ਕੁੰਬੜਾ ਦੀ ਦਰਅਸਲ ਇਹ ਪੂਰੀ ਵਾਰਦਾਤ ਹੈ। ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ ਹੋਈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਏਅਰਪੋਰਟ ਰੋਡ ਜਾਮ ਕਰ ਦਿੱਤਾ ਹੈ। ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਪਰਿਵਾਰ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਤਾਂ ਮੋਹਾਲੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਦਰਅਸਲ ਦੋ ਧਿਰਾਂ ਦੇ ਵਿਚਕਾਰ ਇਹ ਝਗੜਾ ਹੁੰਦਾ ਹੈ ਤੇ ਇਸੇ ਝਗੜੇ ਦੇ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਹੈ। ਮੋਹਾਲੀ ਦੇ ਪਿੰਡ ਕੁੰਬੜਾ ਦੀ ਇਹ ਪੂਰੀ ਵਾਰਦਾਤ ਹੈ। ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ ਹੋਈ ਤੇ ਇਸ ਦੌਰਾਨ ਨੌਜਵਾਨ ਦੀ ਜਾਨ ਚਲੀ ਗਈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਏਅਰਪੋਰਟ ਰੋਡ ਜਾਮ ਕਰ ਦਿੱਤਾ ਹੈ। ਤੁਹਾਨੂੰ ਰੋਡ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਰੋਡ ਤੇ ਬੈਠ ਗਏ ਨੇ। ਰੋਡ ਜਾਮ ਕਰ ਦਿੱਤਾ ਗਿਆ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ।
ਕੁੰਭੜਾ ਦੇ ਵਿੱਚ ਦੇਰ ਰਾਤ ਦੋ ਗੁੱਟਾਂ ਦੇ ਵਿਚਾਲੇ ਝੜਪ ਹੋਈ ਸੀ, ਆਪਸੀ ਝਗੜਾ ਹੋਇਆ ਸੀਗਾ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਹਾਲਾਂਕਿ ਇਹਦੇ ਵਿੱਚ ਇੱਕ ਜਿਹੜੇ ਦੋ ਮੁੰਡੇ ਹੈ, ਉਹਨਾਂ ਨੂੰ ਕਾਫੀ ਸੱਟਾਂ ਵੱਜੀ ਸੀ, ਇੱਕ ਦੀ ਇਲਾਜੇ ਦੌਰਾਨ ਮੌਤ ਹੋ ਗਈ ਸੀ, ਜਦਕਿ ਦੂਜਾ ਸੀਰੀਅਸ ਦੱਸਿਆ ਜਾ ਰਿਹਾ, ਜੋ ਕਿ ਹਸਪੀਟਲ ਐਡਮਿਟ ਹੈ। ਹਾਲਾਂਕਿ ਜਿਹੜੇ ਪਰਿਵਾਰਿਕ ਮੈਂਬਰ ਨੇ, ਉਹ ਉਹਨਾਂ ਨੇ ਪੂਰਾ ਏਅਰਪੋਰਟ ਰੋਡ ਜਿਹੜਾ ਉਹ ਜਾਮ ਕਰ ਲਿਆ ਔਰ ਇੱਥੇ ਡੈੱਡ ਬਾਡੀ ਲਾ ਕੇ ਇਨਸਾਫ ਦੀ ਮੰਗ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਜਿਹੜੇ ਵੀ ਅਕਿਊਜ਼ ਨੇ ਉਹ ਫੜੇ ਨਹੀਂ ਜਾਂਦੇ, ਜਦ ਤੱਕ ਇਹ ਧਰਨਾ ਨਹੀਂ ਹਟੇਗਾ। ਤਸਵੀਰਾਂ, ਕਿਉਂਕਿ ਹਸਪੀਟਲ ਤੋਂ ਸਿੱਧਾ ਹੀ ਇੱਥੇ ਡੈੱਡ ਬਾਡੀ ਜਿਹੜੀ ਹੈ ਮੁੰਡੇ ਦੀ, ਉਹ ਲੈ ਕੇ ਇੱਥੇ ਰੱਖ ਦਿੱਤੀ ਗਈ ਹੈ। ਔਰ ਇਸ ਤੋਂ ਬਾਅਦ ਹਾਲਾਂਕਿ ਹਜੇ ਤੱਕ ਪੁਲਿਸ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਲੇਕਿਨ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜਿਸ ਤਰ੍ਹਾਂ ਦਾ ਹਾਲਾਤ ਬਣੇ ਆ, ਜਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ, ਉਸ ਨੂੰ ਲੈ ਕੇ ਕਾਫੀ ਜਿਹੜਾ ਹੈਗਾ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਜੇਕਰ ਕੋਈ ਗ੍ਰਿਫਤਾਰੀ ਹੋਈ ਹੈ ਤਾਂ ਸਾਡੇ ਸਾਹਮਣੇ ਤੁਸੀਂ ਲਾਓ। ਇਸ ਕਰਕੇ ਕਾਫੀ ਹੰਗਾਮਾ ਜਿਹੜਾ ਉਹ ਸਾਹਮਣੇ ਆਇਆ ਔਰ ਕੱਲ ਰਾਤ ਦੀ ਇਹ ਲੜਾਈ ਝਗੜਾ ਹੋਈ ਸੀ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਮਾਮਲਾ ਜਿਹੜਾ ਮਰਡਰ ਦਾ ਦਰਜ ਕਰ ਲਿਆ ਗਿਆ, ਲੇਕਿਨ ਇਸ ਤੇ ਵਿਚਾਲੇ ਜਿੰਨੇ ਵੀ ਜਿਹੜੇ ਪਿੰਡ ਦੇ ਲੋਕ ਨੇ ਉਹ ਸਾਰੇ ਇਕੱਠ ਹੋਏ ਨੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਅਕਿਊਜ਼ ਸੀਗੇ, ਜਿਹੜੇ ਸੀਸੀਟੀਵੀ 'ਚ ਦਿਖ ਰਹੇ ਨੇ, ਉਹ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਜਾਏ। ਜੇਕਰ ਗ੍ਰਿਫਤਾਰੀ ਕੀਤੀ ਹੈ ਤਾਂ ਉਹ ਸਾਡੇ ਸਾਹਮਣੇ ਕੀਤੀ ਜਾਏ। ਹਾਲਾਂਕਿ ਪਰਿਵਾਰਿਕ ਜਿਹੜੇ ਮੈਂਬਰ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਕਿ ਆਖਿਰ ਇਸ ਤਰ੍ਹਾਂ ਦੀ ਜਿਹੜੀ ਰੰਜਿਸ਼ਨ ਸੀ ਜਾਂ ਕਿਸ ਤਰ੍ਹਾਂ ਦੀ ਚੀਜ਼, ਪਰਿਵਾਰਿਕ ਜਿਹੜੇ ਮੈਂਬਰ ਹੈ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੀ ਚੀਜ਼ਾਂ ਨੇ ਉਹਨੂੰ ਲੈ ਕੇ ਜਿਹੜਾ ਉਹ ਪਰਿਵਾਰਿਕ ਜਿਹੜੇ ਮੈਂਬਰ ਹੈ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭਾਜੀ, ਤੁਸੀਂ ਫਾਦਰ ਹੋ?
ਨਹੀਂ, ਚਾਚਾ ਜੀ।
ਚਾਚਾ ਜੀ ਹੋ। ਹੋਇਆ ਕੀ ਸੀ? ਕਿਉਂਕਿ ਜਿਹੜੀ ਸੀਸੀਟੀਵੀ ਦਿਖ ਰਹੀ ਹੈ ਕਿ ਆਂਦੇ ਆ, ਕੁੱਟਦੇ ਮਾਰਦੇ।
ਉਹ ਜੀ ਨੇ ਇਹ ਦੋ ਇਹ ਕੰਮ ਕੰਮ ਤੋਂ ਆਏ ਤੇ ਜੀ, ਤੇ ਦੋ ਮੁੰਡੇ, ਇਹ ਮੁੰਡੇ ਜਿਹੜਾ ਇਹ ਕੰਮ ਹੋਇਆ ਜੀ, ਆਹ ਵਾਰਦਾਤ ਹੋਈ ਹੈ, ਤੇ ਦੋਨੇ ਕੰਮ ਇਕੱਠੇ ਆਏ। ਚੱਲ ਇਹ ਬਈਏ ਮੁੰਡੇ, ਛੇ ਮੁੰਡੇ ਦੇ ਦਾਰੂ ਪੀ ਉਹਨਾਂ ਕੀ, ਉਹ ਦੋ ਮੁੰਡਿਆਂ ਨੂੰ ਗਾਲਾਂ ਕੱਢਦੇ, ਉਹ ਇਹਨਾਂ ਕਹਿੰਦੇ ਵੀ ਕਹਾ ਵੀ ਗਾਲਾਂ ਕੱਢੋ, ਇੱਥੇ ਇਹ ਪੜੋਸਾ ਮੌਤ ਹੋਈ ਵੀ ਹੈ। ਉਹ ਕਹਿੰਦਾ ਦੋ ਮਿੰਟ ਖੜੇ ਹੋ ਆ ਗਏ, ਇਹਨੂੰ ਕਿਹਾ ਵੀ ਨਾਗੇ ਵੀ ਦਾਰੂ ਪੀ ਵੀ ਹੈ। ਉਹ ਆਏ ਬਸ ਜਿਹੜਾ ਬੈਠੇ ਤੇ ਬੈਠੇ ਗਏ, ਇੱਕ ਚਾਕੂ ਐ ਮਾਰਿਆ, ਇੱਕ ਚਾਕੂ ਅੱਖ ਮਰ ਕੱਢ ਦਿਆ, ਇਹ ਕਹਿੰਦਾ ਜਿਹੜਾ ਘੰਟੇ ਦਾ ਘੰਟਾ ਵੜਦਾ।
ਅੱਛਾ, ਇਹ ਕਿੰਨੇ ਸਾਲ ਦਾ ਮੁੰਡਾ ਹੈ?
ਹਾਂਜੀ। ਸਤਾਰਾਂ ਸਾਲ ਦੀ ਉਮਰ ਹੈ ਜੀ।
ਪੜ੍ਹਦਾ ਹੈ?
ਹਾਂਜੀ।
ਪੜ੍ਹਦਾ ਜੌਬ ਕਰਦਾ?
ਨਹੀਂ ਜੀ ਨਹੀਂ, ਸਕੂਲ ਤੋਂ ਹਟ ਗਿਆ ਜੀ।
ਅੱਛਾ, ਤਾਂ ਮੁੰਡੇ ਕੌਣ ਸੀ, ਕੁਝ ਪਹਿਚਾਨ ਹੈਗੀ ਉਹਨਾਂ ਦੀ?
ਹਾਂਜੀ। ਭਈਆ ਕੇ ਭਈਏ ਹੈ ਜੀ।
ਅੱਛਾ ਭਈ ਹੈ, ਠੀਕ ਹੈ, ਪ੍ਰਵਾਸੀ ਨੇ।
ਹਾਂਜੀ। ਹਾਂਜੀ, ਭਈਏ ਪਿੰਡ ਤੋਂ ਬਾਹਰ ਨਿਕਲਣੇ ਚਾਹੀਦੇ ਆ ਜੀ।
ਤੇ ਪੁਲਿਸ ਨੇ ਹੁਣ ਕੀ ਕਿਹਾ ਹੈ ਕਿ ਪੁਲਿਸ ਨੇ ਕੋਈ ਗ੍ਰਿਫਤਾਰੀ ਕੀਤੀ ਹੈ? ਮਾਮਲਾ ਤਾਂ ਦਰਜ ਕਰ ਲਿਆ ਸੀ।
ਹਾਂਜੀ, ਐ ਕਹਿੰਦੇ ਕਿ ਦੋ ਦੋ ਬੰਦੇ ਚੱਕੇ ਹੋਏ ਆ ਜੀ। ਅਸੀਂ ਕਿਹਾ ਸਾਨੂੰ ਇੱਕ ਵਾਰ ਇਹ ਦਿਖਾ ਤੋਰ ਲੈਣਗੇ, ਪੇਸ਼ ਕਰੋ ਜੀ।
ਤੇ ਤੁਹਾਡੀ ਮੰਗ ਕੀ ਹੈ ਸਰ? ਤੁਹਾਡੀ ਮੰਗ ਕੀ ਹੈ ਹੁਣ ਤੁਸੀਂ ਕੀ ਡਿਮਾਂਡ?
ਜਿਹੜੇ ਬਈਏ ਪਿੰਡ ਤੋਂ ਬਾਹਰ ਨਿਕਲਣੇ ਚਾਹੀਦੇ ਆ ਜੀ।
ਠੀਕ ਹੈ।
ਹਾਂਜੀ।
ਇਹ ਕੰਗਾ।
ਆਈ ਸੀਗੀ ਕਿ ਇੱਕ ਸਟੈਬਿੰਗ ਦੇ ਨਾਲ ਇੱਕ ਮੁੰਡੇ ਦੀ ਡੈਥ ਹੋਈ ਹੈ, ਜਿਹੜੀ ਵਿਦਇਨ ਅਸੀਂ ਦਸ ਮਿੰਟ ਸਾਡਾ ਐਸਐਚਓ ਪਲੱਸ ਸਾਡੇ ਮਤਲਬ ਜਿੰਨੀ ਵੀ ਪੁਲਿਸ ਪਾਰਟੀ ਸੀਗੀ, ਮੌਕੇ ਤੇ ਪਹੁੰਚ ਗਈਆਂ ਸੀ।
ਜੀ।
ਉਸ ਤੋਂ ਬਾਅਦ ਮਤਲਬ ਅ, ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਬਿਆਨ ਦਰਜ ਕਰਕੇ ਐਫ ਆਈ ਆਰ ਕੱਲ੍ਹ ਹੀ ਲੌਜ ਕਰਤੀ ਸੀ।
ਓਕੇ।
ਅ, ਜਿਹੜਾ ਸ- ਦੂਜਾ ਮ- ਬੱਚਾ ਹੈਗਾ, ਉਹਦੇ ਵੀ ਅ, ਕਾਫੀ ਕ੍ਰਿਟੀਕਲ ਸੱਟਾਂ ਨੇ, ਉਹ ਆਪਣਾ ਗ- ਪਾਰਕ ਹਸਪੀਟਲ 'ਚ ਐਡਮਿਟਡ ਹੈ ਤੇ ਉਹਦਾ ਵੀ ਅਸੀਂ ਪੂਰਾ ਮਤਲਬ ਕਿ ਧਿਆਨ ਰੱਖ ਰਹੇ ਹਾਂ।
ਓਕੇ। ਓਕੇ। ਠੀਕ ਹੈ।
ਤੇ ਦੂਜੇ ਪਾਸੇ ਜਿਹੜੀ ਸਾਡੀ ਤਫਤੀਸ਼ ਵਾਲਾ ਐਸਪੈਕਟ ਹੈਗਾ, ਉਹ ਮਤਲਬ ਵੱਖ-ਵੱਖ ਸਾਡੀਆਂ ਟੀਮਾਂ ਬਣੀਆਂ ਨੇ ਕਿ ਇਹਨਾਂ ਨੂੰ ਅਸੀਂ ਛੇਤੀ ਤੋਂ ਛੇਤੀ ਟਰੇਸ ਆਊਟ ਕਰ ਲਈਏ।
ਸਰ, ਹੁਣ ਉਹਨਾਂ ਦੀ ਡਿਮਾਂਡ ਕੀ ਹੈ?
ਐਟ
ਕਿਉਂਕਿ ਬਾਡੀ ਰੱਖ ਕੇ ਇੱਥੇ ਪੂਰਾ ਏਅਰਪੋਰਟ ਰੋਡ ਇਹਨਾਂ ਨੇ ਜਾਮ ਕੀਤਾ ਹੋਇਆ।
ਬੇਸਿਕਲੀ ਇਹ ਕਹਿ ਰਹੇ ਨੇ ਕਿ ਸਾਨੂੰ ਅਕਿਊਜ਼ ਜਿਹੜੇ ਹੈਗੇ ਨੇ ਉਹ ਫੜ ਦਿਓ, ਤੇ ਉਹੀ ਸਾਡਾ ਵੀ ਮਕਸਦ ਹੈ।
ਹੂੰ ਬਿਲਕੁਲ।
ਠੀਕ ਕਿ ਮਤਲਬ ਇਸ ਵੇਲੇ ਸਾਡੀ ਮਤਲਬ ਸੀਆਈਏ ਦੀਆਂ ਤੇ ਦੋ ਸੀਆਈਏ ਦੀ ਟੀਮਾਂ, ਐਸਐਚਓਜ਼ ਛੇ ਸਾਡੇ ਲੱਗੇ ਹੋਏ ਨੇ, ਜਿੱਥੇ ਜਿੱਥੇ ਉਹਨਾਂ ਦੀ ਲੋਕੇਸ਼ਨਸ ਆ ਰਹੀਆਂ ਨੇ ਤੇ ਮਤਲਬ ਉਹਨਾਂ ਦੇ ਰਿਲੇਟਿਵਸ ਦੀ, ਉਹ ਸਾਰੀ ਥਾਂ ਤੇ ਅਸੀਂ ਉਹਨਾਂ ਦੀ ਰੇਡ ਕਰ ਰਹੇ ਹਾਂ।
ਬਿਲਕੁਲ। ਓਕੇ। ਸਰ, ਬਾਈ ਨੇਮ ਮਾਮਲਾ ਦਰਜ ਕੀਤਾ ਗਿਆ?
ਬਿਲਕੁਲ, ਬਾਈ ਨੇਮ ਬੰਦੇ ਆਇਡੈਂਟੀਫਾਈਡ ਨੇ। ਠੀਕ ਹੈ ਜੀ।
ਹੂੰ ਤੇ ਹੁਣ ਤੁਸੀਂ ਸੈਟੀਸਫਾਈ ਕਰ ਰਹੇ ਹੋ, ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕਰ ਰਹੇ ਹੋ ਕਿ ਇਹ ਸੈਟੀਸਫਾਈ ਨੇ?
ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਹਾਂ ਕਿ ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਮਤਲਬ ਕਿ ਉਹਨਾਂ ਨੂੰ ਛੇਤੀ ਛੇਤੀ ਫੜ ਕੇ ਇਹਨਾਂ ਦੇ ਹਵਾਲੇ ਕਰਾਂਗੇ, ਕਾਨੂੰਨ ਦੇ ਹਵਾਲੇ ਕਰਾਂਗੇ।
ਜੀ ਬਿਲਕੁਲ।
ਤੇ ਜਿਹੜੀ ਅਸੀਂ ਇੱਥੇ ਮਤਲਬ ਲਾਅ ਐਂਡ ਆਰਡਰ 'ਚ ਆਪਣਾ ਟਾਈਮ ਲਾ ਰਹੇ ਹਾਂ, ਉਹੀ ਸਾਨੂੰ ਤਫਤੀਸ਼ ਵੱਲ ਨੂੰ ਮਤਲਬ ਸਾਨੂੰ ਟਾਈਮ ਡਿਵੋਟ ਕਰਨ ਦੀ ਸਾਨੂੰ ਕੀਤਾ ਜਾਵੇ।
ਬਿਲਕੁਲ। ਠੀਕ ਹੈ।
ਤੇ ਬਾਕੀ ਇਹ ਸਿਆਣੇ ਨੇ, ਅਜੇ ਅ, ਰੋਸ ਹੈਗਾ, ਮਨ 'ਚ ਰੋਸ ਹੈਗਾ, ਇਹਨਾਂ ਨਾਲ ਸਾਡੀ ਮਤਲਬ ਹਮਦਰਦੀ ਵੀ ਹੈ ਤੇ ਸਾਡਾ ਇਹਨਾਂ ਨਾਲ ਜਿਹੜਾ ਵੀ ਹੈਗਾ ਹਰ ਪੱਖੋਂ ਇਹਨਾਂ ਦੇ ਨਾਲ ਅਸੀਂ।
ਬਿਲਕੁਲ।
ਇਸੇ ਖਬਰ ਤੇ ਹੋਰ ਤਾਜ਼ਾ ਅਪਡੇਟ ਦੇ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਇੱਕ ਤਾਂ ਪੂਰਾ ਮਾਮਲਾ ਸਮਝਣਾ ਚਾਹਾਂਗੇ ਕਿ ਆਖਰਕਾਰ ਕਿਸ ਗੱਲ ਨੂੰ ਲੈ ਕੇ ਕਦੋਂ ਇਹ ਪੂਰਾ ਝਗੜਾ ਹੁੰਦਾ ਹੈ, ਝੜਪ ਹੁੰਦੀ ਹੈ, ਕਿ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ ਤੇ ਨਾਲ ਹੀ ਜੋ ਰੋਡ ਜਾਮ ਕੀਤਾ ਗਿਆ ਉਸ ਨੂੰ ਲੈ ਕੇ ਤਾਜ਼ਾ ਅਪਡੇਟ ਕੀ ਹੈ?
ਦੇਖੋ ਪਰਮਿੰਦਰ, ਬਹੁਤ ਹੀ ਛੋਟੀ ਗੱਲ ਸੀ ਜੇ ਆਪਾਂ ਕਹੀਏ, ਕੱਲ ਰਾਤ ਦੀ ਇਹ ਗੱਲ ਹੈ।
ਹੂੰ
ਕੁੰਬੜਾ ਪਿੰਡ ਹੈ ਮੋਹਾਲੀ ਜ਼ਿਲ੍ਹੇ ਦਾ, ਕਾਫੀ ਵੱਡਾ ਹੈ, ਹਾਲਾਂਕਿ ਪ੍ਰਵਾਸੀ ਕਾਫੀ ਜ਼ਿਆਦਾ ਤਾਦਾਦ 'ਚ ਉੱਥੇ ਰਹਿੰਦੇ ਆ। ਲੇਕਿਨ ਗੱਲ ਕੀ ਹੋਈ ਸੀ, ਸਿਰਫ ਜਿਹੜੇ ਦੋ ਗੁੱਟ ਨੇ, ਔਰ ਸਾਰੇ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਸਾਰੇ ਨਾਬਾਲਿਗ ਨੇ, ਸੋਲਾਂ ਸਾਲ ਸਤਰਾਂ ਸਾਲ ਇਹਨਾਂ ਦੀ ਉਮਰ ਹੈ। ਜਿਹੜੇ ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ ਉਹ ਵੀ, ਤੇ ਜਿਨ੍ਹਾਂ ਨੇ ਮਾਰਿਆ ਉਹ ਵੀ। ਤੇ ਛੋਟੀ ਜਿਹੀ ਗੱਲ ਸੀ, ਇੱਕ ਛੋਟੀ ਜਿਹੀ ਟੱਕਰ ਹੋਈ ਸੀ ਸਾਈਕਲਾਂ ਤੇ ਜਿਹੜੇ ਜਾ ਰਹੇ ਸੀਗੇ, ਤੇ ਛੋਟੀ ਜਿਹੀ ਟੱਕਰ ਹੋਈ, ਆਪਸ 'ਚ ਬਹਿਸਮ ਬਿਸਾਈ ਹੋਈ, ਤਾਂ ਇੱਕ ਗੁੱਟ ਜਿਹੜਾ ਹੈ ਆਪਣੇ ਦੋਸਤਾਂ ਨਾਲ ਲੈ ਕੇ ਉਹਨਾਂ ਨੂੰ ਲੈ ਕੇ ਫਿਰ ਆਂਦਾ ਹੈ ਤੇ ਚਾਕੂ ਉਹਨਾਂ ਦੇ ਕੋਲ ਹੁੰਦੇ, ਬੜੀ ਕਹਿ ਸਕਦੇ ਆ, ਔਰ ਬੜੀ ਬੇਰਹਿਮੀ ਦੇ ਨਾਲ ਇੱਕ ਦਾ ਗਲਾ ਵੱਢਦਾ ਹੈ ਤੇ ਦੂਜੇ ਦੀ ਅੱਖ 'ਚ ਚਾਕੂ ਜਿਹੜਾ ਉਹ ਵਾਰ ਦਿੰਦਾ, ਯਾਨੀ ਕਿ ਇੱਕ ਦੇ ਜਿਹੜਾ ਗਲਾ ਵੱਢਿਆ ਉਹਦੀ ਤਾਂ ਇਲਾਜ ਦੌਰਾਨ ਮੌਤ ਹੋ ਚੁੱਕੀ ਹੈ, ਜਦਕਿ ਦੂਜਾ ਉਹਦਾ ਸਾਥੀ ਜਿਹੜਾ ਉਹ ਹਸਪੀਟਲ 'ਚ ਕਾਫੀ ਕ੍ਰਿਟੀਕਲ ਕੰਡੀਸ਼ਨ ਹੈ, ਜਿਹਦੇ ਅੱਖਾਂ 'ਚ ਜਿਹੜਾ ਚਾਕੂ ਮਾਰਿਆ।
ਜੀ
ਹਾਲਾਂਕਿ ਜਿਹੜੇ ਵੀ ਭੱਜੇ ਹੋਏ ਨੇ, ਹੁਣ ਲਗਾਤਾਰ ਟੀਮਾਂ ਜਿਹੜੀ ਹੈ ਉਹਦੇ ਵਿੱਚ, ਕਿਉਂਕਿ ਰਾਤ ਹੀ ਮਾਮਲਾ ਦਰਜ ਕਰ ਲਿਆ ਸੀਗਾ, ਲੇਕਿਨ ਸਵੇਰੇ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਚੱਲਿਆ, ਜਿਹੜੇ ਪਿੰਡ ਦੇ ਲੋਕ ਨੇ, ਪਰਿਵਾਰਿਕ ਮੈਂਬਰ ਨੇ, ਉਹਨਾਂ ਦੀ ਕਾਫੀ ਰੋਸ ਜਿਹੜਾ ਵੇਖਣ ਨੂੰ ਮਿਲਿਆ ਤੇ ਏਅਰਪੋਰਟ ਰੋਡ ਪੂਰਾ ਜਾਮ ਲਾਤਾ।
ਹੂੰ ਠੀਕ ਹੈ,
ਹਾਲਾਂਕਿ ਕਰੀਬਨ ਕਹਿ ਸਕਦੇ ਹਾਂ ਕਿ ਬਾਰਾਂ ਕੁ ਵਜੇ, ਕਰੀਬ ਗਿਆਰਾਂ ਕੁ ਵਜੇ ਦਾ ਇਹ ਜਿਹੜਾ ਜਾਮ ਲਾਇਆ ਸੀਗਾ, ਤੇ ਹੁਣ ਤੱਕ ਦੀ ਵੀ ਸਿਚੁਏਸ਼ਨ ਜੇ ਅਸੀਂ ਗੱਲ ਕਰ ਲਈਏ, ਕਰੀਬ ਤਿੰਨ ਵਜੇ ਦਾ ਸਮਾਂ ਹੈ, ਹਜੇ ਵੀ ਜਿਹੜਾ ਜਾਮ ਹੈ ਉਹ ਲਾਇਆ ਹੋਇਆ।
ਹਾਂ
ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ, ਪਰਿਵਾਰਿਕ ਮੈਂਬਰਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਦ ਤੱਕ ਸਾਡੀ ਜਿਹੜੇ ਗ੍ਰਿਫਤਾਰੀ ਨਹੀਂ ਹੁੰਦੀ, ਜਦ ਤੱਕ ਜਿਹੜੇ ਅਕਿਊਜ਼ ਨੇ ਫੜੇ ਨਹੀਂ ਜਾਂਦੇ, ਜਦ ਤੱਕ ਅਸੀਂ ਇੱਥੋਂ ਨਹੀਂ ਜਾਵਾਂਗੇ, ਅੰਤਿਮ ਸੰਸਕਾਰ ਨਹੀਂ ਹੁੰਦਾ।
ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਜਿਹੜੇ ਯੂਥ ਫੈਸਟੀਵਲਾਂ ਦੀਆਂ ਸਟੇਜਾਂ ਤੇ ਜੱਜਮੈਂਟ ਦੀ ਵੇਟ ਕਰਿਆ ਕਰਾਂਗੇ, ਉਹਨਾਂ ਯੂਥ ਫੈਸਟੀਵਲਾਂ 'ਚ ਕਦੇ ਚੀਫ ਗੈਸਟ ਵੀ ਬਣ ਕੇ ਜਾਇਆ ਕਰਾਂਗੇ। ਕੁਦਰਤ ਹੈ, ਕੁਦਰਤ, ਪਰਮਾਤਮਾ। ਤੁਸੀਂ ਵੀ ਇਹੀ ਕਰ ਸਕਦੇ ਹੋ। ਬਿਲਕੁਲ ਆਪਣਾ ਦ੍ਰਿੜ ਇਰਾਦੇ ਔਰ ਆਪਣੀ ਮੰਜ਼ਿਲ ਅਰਜੁਨ ਵਾਂਗੂ ਸਿਰਫ ਮੱਛੀ ਦੀ ਅੱਖ ਹੀ ਨਜ਼ਰ ਆਵੇ ਬਸ। ਆਪਣੇ ਗੋਲ ਤੈਅ ਕਰੋ। ਬਹੁਤ ਟੈਲੈਂਟ ਹੈ ਤੁਹਾਡੇ 'ਚ, ਚਾਹੇ ਵਕੀਲ ਬਣਨਾ ਚਾਹੁੰਦੇ ਹੋ, ਚਾਹੇ ਡਾਕਟਰ ਬਣਨਾ ਚਾਹੁੰਦੇ ਹੋ, ਇੰਜੀਨੀਅਰ ਬਣਨਾ ਚਾਹੁੰਦੇ ਹੋ, ਆਈਏਐਸ ਜਾਣਾ ਚਾਹੁੰਦੇ ਹੋ, ਆਈਪੀਐਸ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਇਰਾਦਾ ਚਾਹੀਦਾ। ਕਿਸੇ ਦੇ ਕਹੇ ਤੇ ਨਹੀਂ ਹੋ ਸਕਦਾ ਇਹ ਕੰਮ ਵੀ ਉਹ ਬਣ ਜਾ। ਅੰਦਰੋਂ ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ, ਆ ਗੱਲ ਨੋਟ ਕਰ ਲਿਓ। ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣਾ ਹੀ ਟੁੱਟਣਾ ਹੈ। ਪਰ ਜੇ ਉਹ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ, ਪਰ ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਇੰਨਾ ਕੁ ਫਰਕ ਹੈ ਬਸ। ਆਪਣੇ ਅੰਦਰੋਂ ਫੁੱਟੋ ਕਿ ਤੁਸੀਂ ਕੌਣ ਹੋ। ਬਾਹਰਲੀ ਫੋਰਸ ਨਾਲ ਕੁਝ ਨਹੀਂ ਹੋ ਸਕਦਾ। ਮਾਪੇ ਕਹਿਣ ਲੱਗ ਜਾਂਦੇ ਡਾਕਟਰ ਬਣ ਜਾਣ, ਸਾਰੇ ਡਾਕਟਰ ਬਣ ਕੇ ਮਰੀਜ਼ ਕੌਣ ਬਣੂਗਾ ਫਿਰ? ਜਾਂ ਮਾਪੇ ਕਹੇ ਪਾਇਲਟ ਬਣ ਜਾ, ਫਿਰ ਸਵਾਰੀਆਂ ਕੌਣ ਬਣਨਗੀਆਂ ਵੀ ਸਾਰੇ ਜਹਾਜ਼ ਚਲਾਉਣ ਲੱਗ ਗਏ। ਕਿਸੇ ਨੇ ਸਾਡੇ ਵਰਗਾ ਵੀ ਬਣਨਾ ਹੁੰਦਾ ਹੈ। ਸੋ ਇਸ ਕਰਕੇ ਅੱਜ ਜਿਹੜੇ ਬੱਚੇ ਜਿੱਤੇ ਨੇ, ਜਦੋਂ ਘਰੇ ਜਾਣਗੇ ਇਹਨਾਂ ਦੇ ਮਾਪੇ ਇਹਨਾਂ ਨੂੰ ਵਧਾਈਆਂ ਦੇਣਗੇ। ਹੋ ਸਕਦਾ ਪਹਿਲਾਂ ਇਹਨਾਂ ਦੇ ਮਾਪੇ ਇਹਨਾਂ ਨੂੰ ਇਸ ਕੰਮ ਤੋਂ ਰੋਕਦੇ ਹੋਣ ਕਿ ਬੇਟਾ ਆਪਾਂ ਨੇ ਕੀ ਲੈਣਾ ਹੈ ਜੇ ਕੰਮਾਂ ਤੋਂ, ਪੜ੍ਹਿਆ ਕਰੋ। ਪਰ ਨਾਲ ਨਾਲ ਆਹ ਵੀ ਜ਼ਰੂਰੀ ਹੈ ਕਲਚਰ ਐਕਟੀਵਿਟੀ। ਹਰ ਹਰ ਵਾਰੀ ਨੰਬਰ ਨਹੀਂ ਨਾ ਸਾਨੂੰ ਪੜ੍ਹਾਈ ਜਾਂਦੇ ਆ, ਪੜ੍ਹਾਈ ਹੋਰ ਕੁਝ ਜਾਂਦੇ ਆ, ਜ਼ਿੰਦਗੀ 'ਚ ਕੰਮ ਕੁਝ ਹੋਰ ਆ ਰਿਹਾ ਹੈ। ਤੁਸੀਂ ਮੈਨੂੰ ਦੱਸ ਦਿਓ, A square plus B square plus two A B the formula ਵਰਤ ਕੇ ਕਦੇ ਕੇਲੇ ਖਰੀਦੇ ਆ ਤੁਸੀਂ? ਨਾ। ਪੜ੍ਹਾਈ ਜਾਂਦੇ ਸਾਨੂੰ tan theta, cos theta. ਵੀ ਸਾਇੰਸ ਵਾਲਿਆਂ ਨੂੰ ਪੜ੍ਹਾ ਲਓ ਯਾਰ, ਉਹ ਪੜ੍ਹਾਈ ਜਾਂਦੇ ਸਾਨੂੰ। ਉਹ ਇੱਕ ਨਾ ਪੋਸਟਮੈਨ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਡਾਕੀਏ, ਪੋਸਟਾਂ ਨਿਕਲੀਆਂ। ਚਲੋ ਥਿਉਰੀ ਚ ਪਾਸ ਹੋ ਗਏ, ਕਹਿੰਦੇ ਜੀ ਇੰਟਰਵਿਊ ਹੋਊਗੀ। ਇੱਕ ਬੰਦਾ ਆਇਆ, ਉਹਦੀ ਇੰਟਰਵਿਊ ਆਈ। ਉਹ ਕਹਿੰਦੇ ਵੀ ਬਾਕੀ ਸਾਰਾ ਕੁਝ ਠੀਕ ਹੈ, ਕੁਆਲੀਫਿਕੇਸ਼ਨ ਠੀਕ ਹੈ, ਸਭ ਕੁਝ ਠੀਕ ਹੈ, ਇੰਟਰਵਿਊ ਹੈ। ਪਹਿਲਾ ਸਵਾਲ, ਧਰਤੀ ਤੋਂ ਚੰਦ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਫਿਰ ਮੇਰਾ ਜਵਾਬ ਹੈ ਜੀ। ਯਾਰ ਰੱਖਣਾ ਡਾਕੀਆ ਹੈ ਤੁਸੀਂ, ਪੁੱਛੀ ਜਾਨੂੰ ਚਰ ਧਰਤੀ ਤੋਂ ਚੰਦ ਤੱਕ ਦੀ ਦੂਰੀ, ਉਹਨੂੰ ਹੁਸ਼ਿਆਰਪੁਰ ਤੋਂ ਆਦਮਪੁਰ, ਭੋਗਪੁਰ ਪੁੱਛ ਲਓ, ਫਗਵਾੜਾ ਪੁੱਛ ਲਓ, ਕਿੰਨੀ ਦੂਰ ਪੈਂਦਾ, ਉਹਨੇ ਚਿੱਠੀਆਂ ਵੰਡਣ ਜਾਣਾ ਉਹਨੇ। ਸਾਡੇ ਸਿਲੇਬਸ 'ਚ ਹੀ ਹੋਰ ਕੁਝ ਪੜ੍ਹਾਈ ਜਾਂਦੇ ਆ। ਕੋਈ ਗੱਲ ਨਹੀਂ, ਹੌਲੀ ਹੌਲੀ ਅਸੀਂ ਸਿਲੇਬਸ ਨੂੰ ਪ੍ਰੈਕਟੀਕਲ ਕਰ ਰਹੇ ਹਾਂ, ਕਿਉਂਕਿ ਦੇਖੋ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ ਹੈ। ਪ੍ਰੈਕਟੀਕਲ ਜ਼ਿਆਦਾ ਕੰਮ ਜਿਹੜਾ ਤੁਹਾਨੂੰ ਪਰਫੈਕਟ ਬਣਾਉਂਦਾ ਹੈ। ਥਿਉਰੀ 'ਚ ਠੀਕ ਹੈ, ਥਿਉਰੀ ਵੀ ਬਹੁਤ ਜ਼ਰੂਰੀ ਹੈ, ਪਰ ਥਿਉਰੀ ਦੇ ਨਾਲ ਜਦੋਂ ਪ੍ਰੈਕਟੀਕਲ ਨਾਲ ਹੋਵੇ ਤਾਂ ਫਿਰ ਪਰਫੈਕਟ ਇੱਕ ਰਿਜ਼ਲਟ ਆਉਂਦਾ ਫਿਰ। ਸੋ ਪੜ੍ਹਾਈ 'ਚ ਵੀ ਤੁਸੀਂ ਦੇਖ ਲਿਓ, ਜਿਹੜੇ ਬੱਚੇ ਗਿੱਧੇ 'ਚ ਫਸਟ ਆਏ ਆ, ਜਿਹੜੇ ਲੁੱਡੀਆਂ 'ਚ ਫਸਟ ਆਏ ਆ, ਜਿਹੜੇ ਭੰਗੜਿਆਂ 'ਚ ਫਸਟ ਆਏ ਆ, ਜਿਹੜੇ ਕਵਿਤਾ 'ਚ ਫਸਟ ਆਏ, ਸ਼ਰਤ ਲਾ ਲਓ ਪੜ੍ਹਾਈ 'ਚ ਵੀ ਫਸਟ ਆਉਣਗੇ ਉਹ, ਕਿਉਂਕਿ ਉਹ ਸਾਰੇ ਪਾਸੇ ਹੁੰਦੇ ਆ। ਫਿਰ ਉਹ ਫਿਰ ਉਹ ਸਾਰੇ ਪਾਸੇ ਆਪਣੀ ਐਨਰਜੀ ਲਾਉਂਦੇ ਆ, ਉਹਨਾਂ ਨੂੰ ਚਾਅ ਹੁੰਦਾ, ਜਨੂਨ ਹੁੰਦਾ ਕੁਝ ਕਰਨ ਦਾ। ਸੋ ਜਨੂਨ ਤੋਂ ਬਿਨਾਂ ਨਹੀਂ ਗੱਲ ਹੋ ਸਕਦੀ। ਸੋ ਆਪਣਾ ਅਹਿਮੀਅਤ ਜ਼ਰੂਰ ਬਣਾ ਕੇ ਰੱਖੋ ਜਿੱਥੇ ਵੀ ਹੈਗੇ ਹੋ। ਤੁਹਾਡੀ ਤੁਹਾਡੇ ਬਿਨਾਂ ਸਰੇ ਨਾ, ਮਤਲਬ ਜਿੱਥੇ ਜਾਓ ਮਤਲਬ ਸਰੇ ਨਾ, ਨਹੀਂ ਤਾਂ ਆਪਣਾ ਤਾਂ ਇਹ ਹਾਲ ਹੈ, आज भी बाजार से खाली हाथ वापस आ जाता हूं, आज भी बाजार से खाली हाथ वापस आ जाता हूं, पहले पैसे नहीं थे अब ख्वाहिश नहीं है। ਸੋ ਖੁਆਇਸ਼ਾਂ ਤਾਂ ਰੱਖੀਏ ਕਿ ਬਾਜ਼ਾਰ ਚੋਂ ਕੁਝ ਕੁਝ ਲੈ ਕੇ ਤਾਂ ਆਈਏ, ਖੁਆਇਸ਼ਾਂ ਹੀ ਮਾਰ ਬੈਠੇ ਹਾਂ। ਜ਼ਿੰਦਗੀ ਦੇ ਇੰਨੇ ਝਮੇਲੇ ਪੈ ਗਏ, ਖਤਮ ਹੀ ਹੋ ਗਈਆਂ, ਸੁਪਨੇ ਹੀ ਖਤਮ ਹੋ ਗਏ। ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ, ਉਸ ਤੋਂ ਵੀ ਖਤਰਨਾਕ ਹੁੰਦਾ ਹੈ ਘਰੋਂ ਕੰਮ ਤੇ ਤੇ ਕੰਮ ਤੋਂ ਘਰ ਜਾਣਾ। ਕੁਝ ਨਵਾਂ ਕਰੀਏ, ਕੁਝ ਸਮਾਜ ਲਈ ਕਰੀਏ, ਆਪਦੇ ਲਈ ਤਾਂ ਹਰੇਕ ਕਰਦਾ। ਸੋ ਲੱਗੇ ਹੋਏ ਆ। ਮੈਨੂੰ ਚੰਗਾ ਲੱਗਿਆ ਜਦੋਂ ਮੈਨੂੰ ਇਨਵੀਟੇਸ਼ਨ ਦੇਣ ਆਏ ਡੀਏਵੀ ਕਾਲਜ ਦੀ ਪ੍ਰਬੰਧਕੀ ਕਮੇਟੀ, ਮੈਂ ਕਿਹਾ ਮੈਂ ਜ਼ਰੂਰ ਆਉਂਗਾ ਜੀ, ਕਿਉਂਕਿ ਮੈਨੂੰ ਤਾਂ ਪੁਰਾਣੇ ਦਿਨ ਯਾਦ ਆ ਗਏ। ਅਸੀਂ ਵੀ ਐਂ ਖੜੇ ਹੁੰਦੇ ਸੀ ਵੀ ਕਦੋਂ ਸਾਡੀ ਵਾਰੀ ਆਊਗੀ, ਫਿਰ ਉਹ ਤੋਂ ਬਾਅਦ ਇਹ ਦੇਖਦੇ ਸੀਗੇ ਵੀ ਕਦੋਂ ਸਾਡਾ ਰਿਜ਼ਲਟ ਆਊਗਾ। ਕਈ ਵਾਰੀ ਬੱਸ ਪਹਿਲਾਂ ਆ ਜਾਂਦੀ ਸੀ, ਰਿਜ਼ਲਟ ਲੇਟ ਹੁੰਦਾ ਸੀ।
ਐਸਡੀਐਮ ਥੱਪੜਕਾਂਡ ਨੂੰ ਲੈ ਕੇ ਰਾਜਸਥਾਨ ਦੇ ਟੋਂਕ ਦੇ ਵਿੱਚ ਜ਼ਬਰਦਸਤ ਬਵਾਲ। ਆਜ਼ਾਦ ਉਮੀਦਵਾਰ ਨਰੇਸ਼ ਮੀਨਾ ਦੇ ਸਮਰਥਕਾਂ ਨੇ ਕੀਤਾ ਹਿੰਸਕ ਪ੍ਰਦਰਸ਼ਨ। ਖਦੇੜਨ ਦੇ ਲਈ ਪੁਲਿਸ ਨੇ ਕੀਤਾ ਅੱਥਰੂ ਗੈਸ ਦਾ ਇਸਤੇਮਾਲ। ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਚਾਰ ਦਿਨਾਂ ਤੋਂ ਵਿਦਿਆਰਥੀਆਂ ਦਾ ਪ੍ਰਦਰਸ਼ਨ ਜਾਰੀ। ਵਨ ਡੇ ਵਨ ਸ਼ਿਫਟ ਪ੍ਰੀਖਿਆ ਦੀ ਕਰ ਰਹੇ ਨੇ ਮੰਗ। ਯੂਪੀਐਸਸੀ ਦੇ ਬਾਹਰ ਵਿਦਿਆਰਥੀਆਂ ਨੇ ਜੰਮ ਕੇ ਕੀਤਾ ਹੰਗਾਮਾ, ਬੈਰੀਕੇਡ ਤੋੜ ਕੇ ਵਧੇ ਅੱਗੇ।
ਪ੍ਰਦੂਸ਼ਣ ਨੇ ਸਿਟੀ ਬਿਊਟੀਫੁਲ ਦੀ ਬਿਊਟੀ ਨੂੰ ਲਾਈ ਨਜ਼ਰ, ਵੈਰੀ ਪੂਅਰ ਤੋਂ ਗੰਭੀਰ ਸ਼੍ਰੇਣੀ ਦੇ ਵਿੱਚ ਪਹੁੰਚੀ ਹਵਾ, ਸਾਢੇ ਚਾਰ ਸੌ ਦੇ ਕਰੀਬ ਦਰਜ ਕੀਤਾ ਗਿਆ ਏਅਰ ਕੁਆਲਿਟੀ ਇੰਡੈਕਸ। ਪੰਜਾਬ ਦੀ ਹਵਾ ਦੇ ਵਿੱਚ ਹੋਇਆ ਥੋੜਾ ਸੁਧਾਰ। ਪੰਜਾਬ ਦੇ ਵਿੱਚ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਦੋ ਸੌ ਤੋਂ ਹੇਠਾਂ, ਪਰ ਅੰਮ੍ਰਿਤਸਰ ਦੇ ਵਿੱਚ ਅਜੇ ਵੀ ਏਅਰ ਕੁਆਲਿਟੀ ਇੰਡੈਕਸ ਤਿੰਨ ਸੌ ਤੋਂ ਪਾਰ। ਕਿਸਾਨਾਂ ਦੇ ਧਰਨੇ ਕਾਰਨ ਐਨ ਐਚ ਏ ਆਈ ਨੂੰ ਹੋਇਆ ਕਰੋੜਾਂ ਰੁਪਏ ਦਾ ਨੁਕਸਾਨ। ਟੋਲ ਪਲਾਜ਼ਾ ਬੰਦ ਹੋਣ ਦੇ ਕਾਰਨ ਪੰਜਾਹ ਕਰੋੜ ਦਾ ਨੁਕਸਾਨ। ਬਾਈ ਦਿਨ ਬੀਕੇਯੂ ਉਗਰਾਹਾਂ ਨੇ ਚੌਵੀ ਟੋਲ ਪਲਾਜ਼ਾ ਕੀਤੇ ਸਨ ਬੰਦ। ਅੰਮ੍ਰਿਤਸਰ ਏਅਰਪੋਰਟ ਤੇ ਅੱਜ ਵੀ ਵਿਜ਼ਿਬਿਲਟੀ ਜ਼ੀਰੋ, ਉਡਾਣਾਂ ਤੇ ਪੈ ਰਿਹਾ ਅਸਰ। ਪਠਾਨਕੋਟ ਦੇ ਵਿੱਚ ਹੀ ਸਮੋਗ ਦੀ ਚਾਦਰ। ਚੰਡੀਗੜ੍ਹ ਦੇ ਹਾਲਾਤ ਤੇ ਸਾਂਸਦ ਮਨੀਸ਼ ਤਿਵਾੜੀ ਨੇ ਜਤਾਈ ਫਿਕਰ, ਪ੍ਰਸ਼ਾਸਕ ਨੂੰ ਕੀਤੀ ਅਪੀਲ, ਜਦੋਂ ਤੱਕ ਸਾਫ਼ ਨਹੀਂ ਹੁੰਦੀ ਹਵਾ ਸਕੂਲ ਬੰਦ ਕਰਨ ਤੇ ਕੀਤਾ ਜਾਵੇ ਵਿਚਾਰ। ਧੁਨੀ ਪ੍ਰਦੂਸ਼ਣ ਨੂੰ ਲੈ ਕੇ ਹਾਈ ਕੋਰਟ ਦਾ ਵੱਡਾ ਆਦੇਸ਼, ਲਾਊਡ ਸਪੀਕਰ ਅਤੇ ਹਾਰਨ ਦੇ ਨਾਲ ਜ਼ਿਆਦਾ ਹੋਇਆ ਸ਼ੋਰ ਤਾਂ ਦਰਜ ਹੋਵੇਗੀ ਐਫ ਆਈ ਆਰ। ਰਾਤ ਦਸ ਤੋਂ ਸਵੇਰੇ ਛੇ ਵਜੇ ਤੱਕ ਲਾਊਡ ਸਪੀਕਰਾਂ ਦੇ ਇਸਤੇਮਾਲ ਤੇ ਰੋਕ। ਆਪ ਵਿਧਾਇਕ ਅਮਾਨਤੁੱਲਾ ਨੂੰ ਅਦਾਲਤ ਤੋਂ ਮਿਲੀ ਵੱਡੀ ਰਾਹਤ। ਅਦਾਲਤ ਨੇ ਇੱਕ ਲੱਖ ਦੇ ਜ਼ਮਾਨਤੀ ਬੌਂਡ ਤੇ ਰਿਹਾ ਕਰਨ ਦੇ ਦਿੱਤੇ ਆਦੇਸ਼। ਸਪਲੀਮੈਂਟਰੀ ਚਾਰਜਸ਼ੀਟ ਤੇ ਨੋਟਿਸ ਲੈਣ ਤੋਂ ਕੀਤਾ ਇਨਕਾਰ। ਵਾਈਟ ਹਾਊਸ ਦੇ ਵਿੱਚ ਜੋ ਬਾਈਡਨ ਤੇ ਡੋਨਲਡ ਟਰੰਪ ਨੇ ਕੀਤੀ ਮੁਲਾਕਾਤ। ਬਾਈਡਨ ਨੇ ਟਰੰਪ ਦਾ ਕੀਤਾ ਸਵਾਗਤ। ਬਾਈਡਨ ਦੇ ਸੱਦੇ ਤੇ ਵਾਈਟ ਹਾਊਸ ਪਹੁੰਚੇ ਸਨ ਟਰੰਪ। ਦਿੱਲੀ ਦੇ ਰੋਹਿਣੀ ਇਲਾਕੇ ਦੇ ਵਿੱਚ ਸਪੈਸ਼ਲ ਸੈੱਲ ਦੀ ਬਦਮਾਸ਼ ਦੇ ਨਾਲ ਮੁੱਠਭੇੜ। ਟਿੱਲੂ ਤਾਜਪੁਰੀਆ ਗੈਂਗ ਦਾ ਸ਼ੂਟਰ ਗ੍ਰਿਫਤਾਰ, ਪੁਲਿਸ ਦੇ ਨਾਲ ਮੁੱਠਭੇੜ ਦੇ ਦੌਰਾਨ ਹੋਇਆ ਜ਼ਖਮੀ। ਮਹਾਰਾਸ਼ਟਰ ਦੇ ਜਲਗਾਂਵ ਦੇ ਵਿੱਚ ਐਂਬੂਲੈਂਸ ਬਲਾਸਟ, ਆਕਸੀਜਨ ਸਿਲੰਡਰ ਨੂੰ ਲੱਗੀ ਭਿਆਨਕ ਸਿਲੰਡਰ ਨੂੰ ਅੱਗ ਲੱਗਣ ਦੇ ਨਾਲ ਧਮਾਕਾ। ਗਰਭਵਤੀ ਮਹਿਲਾ ਨੂੰ ਲੈ ਕੇ ਜਾ ਰਹੀ ਸੀ ਐਂਬੂਲੈਂਸ, ਸਮੇਂ ਰਹਿੰਦੇ ਐਂਬੂਲੈਂਸ ਨੂੰ ਉਤਾਰਿਆ। ਹਥਿਆਰਾਂ ਦੀ ਤਸਕਰੀ ਦੇ ਖਿਲਾਫ ਫਿਰੋਜ਼ਪੁਰ ਪੁਲਿਸ ਦਾ ਵੱਡਾ ਐਕਸ਼ਨ, ਗਿਆਰਾਂ ਪਿਸਤੌਲ ਅਤੇ ਇੱਕੀ ਮੈਗਜ਼ੀਨ ਬਰਾਮਦ। ਦੋ ਸ਼ੱਕੀ ਮੋਟਰਸਾਈਕਲ ਛੱਡ ਕੇ ਮੌਕੇ ਤੋਂ ਹੋਏ ਫਰਾਰ। ਅੰਮ੍ਰਿਤਸਰ ਦੇ ਸਾਬਕਾ ਪੁਲਿਸ ਇੰਸਪੈਕਟਰ ਨੇ ਕੀਤੀ ਖੁਦਕੁਸ਼ੀ। ਸੁਖਵਿੰਦਰ ਰੰਧਾਵਾ ਨੇ ਖੁਦ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਕੀਤੀ ਸਮਾਪਤ। ਇੱਕ ਸੀਬੀਆਈ ਕੇਸ ਕਰਕੇ ਚੱਲ ਰਹੇ ਸਨ ਪਰੇਸ਼ਾਨ। ਹੇਟ ਸਪੀਚ ਮਾਮਲੇ ਦੇ ਵਿੱਚ ਹਿੰਦੂ ਆਗੂਆਂ ਤੇ ਐਕਸ਼ਨ। ਲੁਧਿਆਣਾ ਪੁਲਿਸ ਨੇ ਚਾਰ ਹਿੰਦੂ ਆਗੂਆਂ ਦੇ ਖਿਲਾਫ ਦਰਜ ਕੀਤਾ ਮਾਮਲਾ। ਸੋਸ਼ਲ ਮੀਡੀਆ ਤੇ ਭੜਕਾਊ ਪੋਸਟਾਂ ਸ਼ੇਅਰ ਕਰਨ ਦਾ ਇਲਜ਼ਾਮ। ਗੁਰਪ੍ਰੀਤ ਸਿੰਘ ਹਰੀਨੌ ਕਤਲਕਾਂਡ ਦੀ ਜਾਂਚ ਤੇਜ਼। ਫਰੀਦਕੋਟ ਪਹੁੰਚੀ ਐਨਆਈਏ ਦੀ ਟੀਮ। ਕਤਲ ਦੇ ਅੱਤਵਾਦੀ ਕਨੈਕਸ਼ਨ ਦੀ ਕੀਤੀ ਜਾ ਰਹੀ ਹੈ ਜਾਂਚ। ਮਾਮਲੇ ਦੇ ਵਿੱਚ ਅਰਸ਼ ਡਾਲਾ ਅਤੇ ਅੰਮ੍ਰਿਤਪਾਲ ਸਿੰਘ ਵੀ ਨੇ ਨਾਮਜ਼ਦ। ਮੁਹਾਲੀ ਦੇ ਕੁੰਬੜਾ 'ਚ ਦੋ ਗੁੱਟਾਂ ਦੇ ਵਿੱਚ ਝੜਪ, ਇੱਕ ਨੌਜਵਾਨ ਦੀ ਮੌਤ। ਪਰਿਵਾਰਕ ਮੈਂਬਰਾਂ ਨੇ ਏਅਰਪੋਰਟ ਰੋਡ ਤੇ ਲਗਾਇਆ ਜਾਮ। ਲੁਧਿਆਣਾ ਦੇ ਦੁੱਗਰੀ ਦੇ ਵਿੱਚ ਬੀਸੀਐਮ ਸਕੂਲ ਦੇ ਬਾਹਰ ਗੁੰਡਾਗਰਦੀ, ਤਿੰਨ ਅਣਪਛਾਤਿਆਂ ਨੇ ਵਿਦਿਆਰਥੀ ਤੇ ਕੀਤਾ ਜਾਨਲੇਵਾ ਹਮਲਾ। ਦੋ ਮੁਲਜ਼ਮ ਕੀਤੇ ਗਏ ਗ੍ਰਿਫਤਾਰ, ਇੱਕ ਹੋਇਆ ਫਰਾਰ। ਮੁਹਾਲੀ ਦੇ ਪਿੰਡ ਕੁੰਬੜਾ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਝੜਪ, ਤਿੰਨ ਚਾਰ ਨੌਜਵਾਨਾਂ ਨੂੰ ਲੱਗੀਆਂ ਗੰਭੀਰ ਸੱਟਾਂ, ਇੱਕ ਆਈਸੀਯੂ ਦੇ ਵਿੱਚ ਭਰਤੀ। ਅੰਮ੍ਰਿਤਸਰ 'ਚ ਨਿਊ ਗੋਲਡਨ ਐਵੀਨਿਊ ਸਥਿਤ ਲੈਬੋਰੇਟਰੀ ਦੇ ਵਿੱਚ ਲੱਗੀ ਭਿਆਨਕ ਅੱਗ। ਫਾਇਰ ਵਿਭਾਗ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਪਾਇਆ ਕਾਬੂ। ਸ਼ਾਰਟ ਸਰਕਟ ਦੱਸੀ ਜਾ ਰਹੀ ਹੈ ਵਜ੍ਹਾ।
ਰੋਹਤਕ 'ਚ ਦੇਖਿਆ ਧੁੰਦ ਦਾ ਕਹਿਰ, ਜ਼ਿਆਦਾ ਧੁੰਦ ਹੋਣ ਦੇ ਕਾਰਨ ਹਾਈਵੇ ਤੇ ਟਕਰਾਏ ਛੇ ਤੋਂ ਸੱਤ ਵਾਹਨ। ਹਾਦਸੇ ਤੋਂ ਬਾਅਦ ਸੜਕ ਤੇ ਲੱਗਿਆ ਜਾਮ, ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਵਾਪਰਿਆ ਹਾਦਸਾ, ਟਰੱਕ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਐਕਟਿਵਾ ਸਵਾਰ ਨੌਜਵਾਨ ਦੀ ਮੌਤ। ਪੁਲਿਸ ਨੇ ਟਰੱਕ ਚਾਲਕ ਮੌਕੇ ਤੋਂ ਲਿਆ ਹਿਰਾਸਤ 'ਚ। ਅਬੋਹਰ ਦੇ ਮਲੋਟ ਰੋਡ ਤੇ ਸੰਘਣੀ ਧੁੰਦ ਦੇ ਕਾਰਨ ਵਾਪਰਿਆ ਹਾਦਸਾ, ਦੋ ਬੱਸਾਂ ਦੀ ਹੋਈ ਜ਼ੋਰਦਾਰ ਟੱਕਰ। ਨਿੱਜੀ ਬੱਸ ਦਾ ਕੰਡਕਟਰ ਹੋਇਆ ਮਾਮੂਲੀ ਜ਼ਖਮੀ, ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਦੋਵੇਂ ਬੱਸਾਂ। ਹਿਸਾਰ ਦੇ ਵਿੱਚ ਮਾਜਰਾ ਪਿਆਓ ਦੇ ਨੇੜੇ ਕੋਹਰੇ ਕਾਰਨ ਵਾਪਰਿਆ ਹਾਦਸਾ, ਹਰਿਆਣਾ ਰੋਡਵੇਜ਼ ਦੀ ਬੱਸ ਤੇ ਜ਼ੀਰੀ ਨਾਲ ਭਰੇ ਟਰੱਕ ਦੀ ਆਹਮੋ ਸਾਹਮਣੇ ਹੋਈ ਟੱਕਰ। ਹਾਦਸੇ ਦੇ ਵਿੱਚ ਵੀਹ ਤੋਂ ਬਾਈ ਲੋਕ ਹੋਏ ਜ਼ਖਮੀ, ਚਾਰ ਦੀ ਹਾਲਤ ਗੰਭੀਰ। ਗਾਜ਼ੀਆਬਾਦ ਦੇ ਵਿੱਚ ਏਸੀ ਸਕੂਲ ਬੱਸ ਨੂੰ ਲੱਗੀ ਭਿਆਨਕ ਅੱਗ। ਹਾਦਸੇ ਸਮੇਂ ਬੱਸ ਦੇ ਵਿੱਚ ਸਵਾਰ ਸਨ ਸੋਲਾਂ ਬੱਚੇ, ਸਮਾਂ ਰਹਿੰਦਿਆਂ ਸਾਰਿਆਂ ਨੂੰ ਸੁਰੱਖਿਅਤ ਕੱਢਿਆ ਗਿਆ ਬਾਹਰ। ਨੰਗਲ ਦੇ ਕੰਚੇੜਾ ਦੇ ਵਿੱਚ ਇੱਕ ਘਰ ਦੇ ਵਿੱਚ ਫਟੀ ਘਰੇਲੂ ਗੈਸ ਪਾਈਪਲਾਈਨ, ਰਸੋਈ ਦਾ ਸਮਾਨ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਮੋਗਾ ਦੇ ਅੰਮ੍ਰਿਤਸਰ ਰੋਡ ਤੇ ਸੈਂਟਰੀ ਸਟੋਰ ਤੇ ਚੋਰਾਂ ਨੇ ਕੀਤਾ ਹੱਥ ਸਾਫ਼, ਲੱਖਾਂ ਦਾ ਸਮਾਨ ਚੋਰੀ ਕਰਕੇ ਹੋਏ ਫਰਾਰ। ਲੈਪਟਾਪ ਤੇ ਸੀਸੀਟੀਵੀ ਦੇ ਡੀਵੀਆਰ ਵੀ ਨਾਲ ਲੈ ਗਏ ਚੋਰ। ਫੋਰੈਂਸਿਕ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਜਾਰੀ। ਕੋਟਕਪੂਰਾ ਦੇ ਹੀਰਾ ਸਿੰਘ ਨਗਰ ਦੇ ਵਿੱਚ ਧਾਰਮਿਕ ਸਥਾਨ ਤੇ ਕਬਜ਼ਾ ਕੀਤੇ ਜਾਣ ਦੀ ਕੋਸ਼ਿਸ਼, ਪਿੰਡ ਔਲਖ ਦੇ ਲੋਕਾਂ ਨੇ ਥਾਣੇ ਬਾਹਰ ਲਾਇਆ ਧਰਨਾ, ਕਬਜ਼ਾ ਕਰਨ ਵਾਲੇ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ। ਨਵਾਂ ਸ਼ਹਿਰ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਪਨਬੱਸ ਮੁਲਾਜ਼ਮਾਂ ਨੇ ਕੱਢੀ ਗੇਟ ਰੈਲੀ, ਕਰੀਬ ਅੱਧਾ ਘੰਟਾ ਕੀਤਾ ਪ੍ਰਦਰਸ਼ਨ। ਤਨਖਾਹ ਵਧਾਉਣ ਤੇ ਬਲੈਕ ਲਿਸਟ ਹੋਏ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਕਰ ਰਹੇ ਨੇ ਮੰਗ। ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਰਹੀ ਸੀ ਬੇਸਿੱਟਾ। ਅੰਮ੍ਰਿਤਸਰ 'ਚ ਸਜਾਇਆ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ, ਵੱਡੀ ਗਿਣਤੀ ਵਿੱਚ ਹਾਜ਼ਰ ਹੋਈ ਸੰਗਤ। ਕੱਲ੍ਹ ਪਾਏ ਜਾਣਗੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ। ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ ਸਜਾਇਆ ਗਿਆ ਨਗਰ ਕੀਰਤਨ। ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਰਹੇ ਮੌਜੂਦ। ਸ਼ਹਿਰ ਵਾਸੀਆਂ ਨੇ ਕੀਤਾ ਨਗਰ ਕੀਰਤਨ ਦਾ ਸਵਾਗਤ। ਦਿੱਲੀ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਮੌਕੇ ਸਜਾਇਆ ਗਿਆ ਨਗਰ ਕੀਰਤਨ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਜਾਇਆ ਗਿਆ ਨਗਰ ਕੀਰਤਨ। ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਸੰਗਤਾਂ ਨੂੰ ਦਿੱਤੀ ਵਧਾਈ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਪਾਕਿਸਤਾਨ ਰਵਾਨਾ ਹੋਇਆ ਸਿੱਖ ਸ਼ਰਧਾਲੂਆਂ ਦਾ ਜਥਾ। ਪਾਕਿਸਤਾਨ ਦੇ ਗੁਰੂ ਘਰਾਂ ਦੇ ਦਰਸ਼ਨ ਕਰਨਗੇ ਸ਼ਰਧਾਲੂ। ਪ੍ਰਕਾਸ਼ ਪੁਰਬ ਨੂੰ ਸਮਰਪਿਤ ਰਾਜਪੁਰਾ ਦੇ ਗੁਰਦੁਆਰਾ ਆਹਲੂਵਾਲੀਆ ਸਾਹਿਬ ਜੀ ਤੋਂ ਸਜਾਇਆ ਗਿਆ ਨਗਰ ਕੀਰਤਨ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਕੀਤੀ ਸ਼ਮੂਲੀਅਤ। ਗੱਤਕੇ ਨੇ ਗੱਤਕੇ ਦੇ ਵੀ ਵਿਖਾਏ ਗਏ ਜੌਹਰ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚੇ ਆਂਧਰਾ ਪ੍ਰਦੇਸ਼ ਦੇ ਤਿਰੂਪਤੀ ਵੈਂਕਟੇਸ਼ਵਰ ਮੰਦਰ, ਪਤਨੀ ਸਮੇਤ ਦਰਸ਼ਨ ਕਰਕੇ ਲਿਆ ਆਸ਼ੀਰਵਾਦ। ਮਾਨਸਾ 'ਚ ਪੰਜਾਬ ਦੀ ਪਹਿਲੀ ਐਸਟਰੋ ਲੈਬ ਦਾ ਹੋਇਆ ਉਦਘਾਟਨ। ਕਲਪਨਾ ਚਾਵਲਾ ਦੇ ਨਾਮ ਦੇ ਨਾਲ ਬਣਾਈ ਗਈ ਹੈ ਲੈਬ। ਵਿਦਿਆਰਥੀਆਂ ਨੂੰ ਦਿੱਤੀਆਂ ਜਾਣਗੀਆਂ ਸਪੇਸ ਦੇ ਨਾਲ ਸੰਬੰਧਿਤ ਜਾਣਕਾਰੀਆਂ। ਸੰਗਰੂਰ ਦੇ ਬਸੰਤ ਵੈਲੀ ਸਕੂਲ ਦੇ ਵਿੱਚ ਆਇਆ ਉੱਤਰ ਭਾਰਤ ਦਾ ਪਹਿਲਾ ਏ ਆਈ ਰੋਬੋਟ। ਬੱਤੀ ਭਾਸ਼ਾਵਾਂ ਜਾਣਦਾ ਰੋਬੋਟ, ਬੱਚਿਆਂ ਦੇ ਨਾਲ ਅਧਿਆਪਕਾਂ ਨੇ ਜਤਾਈ ਖੁਸ਼ੀ।
ਸੂਰਜਾ ਕੰਮੀਆਂ ਦੇ ਵਿਹੜੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਜੰਮਦਾ
ਬੰਦਾ ਸੀਰੀਏ, ਟਕਿਆਂ ਦੀ ਮੀਰੀ ਪੀਰੀਏ, ਜਿੱਥੇ ਕਰਜ਼ੇ ਹੇਠ ਪੰਜੀਰੀਏ, ਬਾਪੂ ਦੇ ਕਰਜ਼ੇ ਦੇ ਸੂਦ ਪੁੱਤ ਜੰਮਦੇ ਜਿਹੜੇ,
ਧੀਆਂ ਹੌਂਕੇ
ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। Thank you ਜੀ, thank you so much. ਹਾਂਜੀ ਜੱਜ ਸਾਹਿਬ, ਕਿੰਨੇ ਕੁ ਨੰਬਰ ਦੇ ਦੋਗੇ ਜੀ? ਸੋ ਮੈਂ ਸਾਰੇ ਜਿੰਨੇ ਵੀ ਅਪਕਮਿੰਗ ਸਾਡੇ ਕਵਿਤਾ ਉਚਾਰਨ ਚ ਜਾਂ ਮਿਹਨਤ ਕਰੋ, ਫਲ ਦੀ ਉਡੀਕ ਨਾ ਕਰੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਜੇ ਮਾਲੀ ਹਰ ਰੋਜ਼ ਹੀ ਆਪਣੇ ਹੱਥੀਂ ਲਾਏ ਬੂਟੇ ਨੂੰ ਦੇਖਣ ਲੱਗ ਜੇ, ਉਹ ਤਾਂ ਕਲੀਆਂ ਹੀ ਝਾੜ ਦੂਗਾ ਉਹਦੀਆਂ, ਫੁੱਲ ਬਣਨਾ ਹੀ ਨਹੀਂ ਉਹਨੇ। ਸੋ ਇਸ ਕਰਕੇ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਇੰਨੀ ਤੁਹਾਡੀ ਮੈਨੇਜਮੈਂਟ ਵਧੀਆ ਹੈ ਔਰ ਜਿੰਨੇ ਵੀ ਫਸਟ ਆਏ ਔਰ ਜਿੰਨੀਆਂ ਵੀ ਹਜੇ ਆਈਟਮਾਂ ਹੋਰ ਹੋਣਗੀਆਂ। ਮੈਂ ਇੱਥੋਂ ਹੁਣ ਮੈਨੂੰ ਜਾਣਾ ਪੈਣਾ ਹੈ ਅੰਮ੍ਰਿਤਸਰ, ਸੁਪਰੀਮ ਕੋਰਟ ਦੇ ਜੱਜ ਸਾਹਿਬਾਨ।
ਰੁੱਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਰਿਆਣਾ ਦੀ ਵੱਖਰੀ ਵਿਧਾਨ ਸਭਾ ਬਣਾਉਣ ਤੇ ਵਿਵਾਦ ਸ਼ੁਰੂ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਸਰਕਾਰ ਨੂੰ ਘੇਰਿਆ। ਹਰਿਆਣਾ ਦੀ ਨਵੀਂ ਵਿਧਾਨ ਸਭਾ ਬਣਾਉਣ ਤੇ ਸਵਾਲ ਚੁੱਕੇ ਗਏ ਨੇ। ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ। ਅਕਾਲੀ ਦਲ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਅਕਾਲੀ ਦਲ ਦਾ ਕਹਿਣਾ ਹੈ ਕਿ ਕਿਸ ਆਧਾਰ ਤੇ ਹਰਿਆਣਾ ਵਿਧਾਨ ਸਭਾ ਬਣਾਉਣ ਦਾ ਫੈਸਲਾ ਲਿਆ ਗਿਆ। ਆਪਣੀ ਹਰਿਆਣਾ ਦੀ ਧਰਤੀ ਤੇ ਬਣਾਉਣ ਨਵੀਂ ਵਿਧਾਨ ਸਭਾ, ਪੰਜਾਬ ਦਾ ਹੱਕ ਕਮਜ਼ੋਰ ਕਰਨ ਦੀ ਕਾਨੂੰਨੀ ਸਾਜ਼ਿਸ਼ ਰਚੀ ਜਾ ਰਹੀ ਹੈ। ਤਾਂ ਇਸ ਨੂੰ ਲੈ ਕੇ ਜਿਹੜਾ ਕਿ ਲਗਾਤਾਰ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਿ ਵੱਡਾ ਬਿਆਨ ਸਾਹਮਣੇ ਆਇਆ, ਕੇਂਦਰ ਸਰਕਾਰ ਨੂੰ ਅਕਾਲੀ ਦਲ ਦੇ ਵੱਲੋਂ ਨਿਸ਼ਾਨਾ ਨਿਸ਼ਾਨੇ ਤੇ ਲਿਆ ਗਿਆ। ਅਕਾਲੀ ਦਲ ਦਾ ਕਹਿਣਾ ਹੈ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ।
ਪਹਿਲਾਂ ਤੇ ਮੈਂ ਹਰਿਆਣੇ ਵਾਲੇ ਭਰਾਵਾਂ ਨੂੰ ਪੁੱਛਦਾ ਵੀ ਜਿਹੜੀ ਜਗ੍ਹਾ ਤੁਸੀਂ ਦੇਣਾ ਚਾਹੁੰਦੇ ਹੋ ਤੇ ਜਿਹੜੀ ਜਗ੍ਹਾ ਚੰਡੀਗੜ੍ਹ ਤੋਂ ਲੈਣਾ ਚਾਹੁੰਦੇ ਹੋ, ਉਹਦੀ ਦੂਰੀ ਕਿੰਨੀ ਹੈ? ਦੋ ਤਿੰਨ ਕਿਲੋਮੀਟਰ।
ਤੇ ਜਦੋਂ ਤੁਹਾਡੇ ਕੋਲੇ ਆਪਣੀ ਜਗ੍ਹਾ ਹੈ ਤੇ ਤੁਸੀਂ ਉੱਥੇ ਆਪਣੀ ਰਾਜਧਾਨੀ ਕਿਉਂ ਨਹੀਂ ਬਣਾਉਂਦੇ? ਅਸੀਂ ਤਾਂ ਤੁਹਾਡੇ ਨਾਲ ਆ, ਵੀ ਸਾਨੂੰ ਵੀ ਸੱਦੋ, ਅਸੀਂ ਵੀ ਅਰਦਾਸ 'ਚ ਸ਼ਾਮਲ ਹੋਵਾਂਗੇ, ਤੁਸੀਂ ਟੱਕ ਲਾਓ। ਝਗੜਾ ਕਿਸ ਗੱਲ ਦਾ? ਤੁਹਾਡੀ ਜ਼ਮੀਨ ਹੈ, ਤੁਸੀਂ ਬਹੁਤ ਲੇਟ ਹੋ ਗਏ ਹੋ, ਤੁਸੀਂ ਆਪਣੀ ਰਾਜਧਾਨੀ ਬਣਾਉਣਾ ਚਾਹੁੰਦੇ ਹੋ। ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ, ਅਸੀਂ ਜਦੋਂ ਮਰਜ਼ੀ ਚੱਲੋ, ਅਸੀਂ ਨਾਲ ਤੁਹਾਡੇ ਸ਼ਾਮਲ ਹੁੰਨੇ ਆ, ਤੁਸੀਂ ਆਪਣੀ ਬਣਾ ਲਓ। ਦੋ ਤਿੰਨ ਏਕੜ ਦੇ ਕਿਲੋਮੀਟਰ ਦੇ ਵਿੱਚ ਕੀ ਫਰਕ ਹੈ? ਫਰਕ ਇਹ ਹੈ ਕਿ ਜੇ ਉੱਥੋਂ ਜ਼ਮੀਨ ਦੇ ਕੇ ਇੱਥੇ ਚੰਡੀਗੜ੍ਹ 'ਚ ਜ਼ਮੀਨ ਲੈ ਲੈਂਦੇ ਆ ਤੇ ਪੰਜਾਬ ਦਾ ਹੱਕ ਜਿਹੜਾ ਚੰਡੀਗੜ੍ਹ ਦੇ ਉੱਤੇ ਉਹ ਖਤਮ ਕੀਤਾ ਜਾ ਸਕਦਾ। ਇਹ ਕਾਨੂੰਨੀ ਨੁਕਤਾ ਜਿਹੜਾ ਸਾਜ਼ਿਸ਼ ਦਾ ਵੱਡਾ ਪੁਆਇੰਟ ਆ, ਜਿਹਦੇ ਕਰਕੇ ਜਿੱਦ ਕੀਤੀ ਜਾ ਰਹੀ ਹੈ ਔਰ ਕੇਂਦਰ ਸਰਕਾਰ ਨਾਲ ਧਿਰ ਬਣਿਆ ਹੋਇਆ। ਸਾਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਹੈ ਕਿ ਕੇਂਦਰ ਸਰਕਾਰ ਅੱਜ ਦਾ ਪੂਰਾ ਉਹਦੇ ਵਿੱਚ ਪੰਜਾਬ ਦੇ ਖਿਲਾਫ ਧਿਰ ਬਣਿਆ ਹੋਇਆ ਕਿ ਇਹ ਜ਼ਮੀਨ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਇਸ ਕਰਕੇ ਪਹਿਲਾਂ ਤੇ ਮੈਂ ਗ੍ਰਹਿ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਤੇ ਤੁਹਾਡੇ ਰਾਹੀਂ ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਦੇਸ਼ ਦਾ ਸਾਡਾ ਸੰਵਿਧਾਨ ਹੈ ਉਸ ਤੋਂ ਬਾਹਰ ਜਾ ਕੇ ਤੁਸੀਂ ਫੈਸਲੇ ਕਿੱਦਾਂ ਕਰ ਲਓਗੇ?